ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਨੀਰੂ ਬਿਜਰਵਾਨ। LOP ਪ੍ਰਤਾਪ ਸਿੰਘ ਬਾਜਵਾ ਸਾਡੇ ਨਾਲ ਇੱਥੇ ਮੌਜੂਦ ਨੇ। ਬਾਜਵਾ ਸਾਹਿਬ, caa ਲਾਗੂ ਹੋ ਗਿਆ ਹੈ, ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕੀ ਕਹਿਣਾ ਤੁਹਾਡਾ?
ਦੇਖੋ ਮੈਮ, ਇਸ ਤਰ੍ਹਾਂ ਹੈ, caa ਤੇ ਜਦੋਂ ਪਿਛਲੀ ਵਾਰ ਰਿਕਮੈਂਡੇਸ਼ਨਸ ਆਈਆਂ central government ਦੀਆਂ, ਉਦੋਂ ਇੱਥੇ congress ਦੀ ਸਰਕਾਰ ਸੀ ਤੇ ਅਮਰਿੰਦਰ ਸਿੰਘ ਜੀ ਮੁੱਖ ਮੰਤਰੀ ਸਨ। ਉਦੋਂ ਰੈਜ਼ੋਲੂਸ਼ਨ ਪਾਇਆ ਸੀ, ਇੱਥੇ ਪਾਸ ਕੀਤਾ ਗਿਆ ਸੀ ਰੈਜ਼ੋਲੂਸ਼ਨ, ਜਿਹਦੇ ਵਿੱਚ ਇਹਨਾਂ ਦੀ ਇਹ ਜਿਹੜੀ caa ਦੀਆਂ ਪ੍ਰਪੋਜ਼ਲ ਸੀ ਗਵਰਨਮੈਂਟ ਆਫ ਇੰਡੀਆ the, reject ਕਰ ਦਿੱਤੀ ਸੀ ਪੰਜਾਬ ਗਵਰਨਮੈਂਟ ਨੇ। ਮੈਂ ਅੱਜ ਪੁੱਛਿਆ ਕਿ ਇੱਕ ਪਾਸੇ ਤੇ ਤੁਸੀਂ ਰਮਜ਼ਾਨ ਦੀਆਂ ਗੱਲਾਂ ਕਰਦੇ ਹੋ, ਰਮਜ਼ਾਨ ਦੀ ਮੁਬਾਰਕ ਦੇ ਰਹੇ ਹੋ ਮੁਸਲਿਮ ਭਾਈਚਾਰੇ ਨੂੰ, ਪਵਿੱਤਰ ਮਹੀਨੇ ਦੀ ਸ਼ੁਰੂਆਤ ਹੈ, ਅਸੀਂ ਮੁਬਾਰਕ ਦੇਨੇ, ਪਰ ਚੀਫ ਮਿਨਿਸਟਰ ਸਾਹਿਬ ਡਬਲ ਫੇਸਡ ਕਿਉਂ ਰੱਖਦੇ ਹੋ ਪਾਲਿਸੀ? ਜਦੋਂ caa ਦੀ ਪ੍ਰਪੋਜ਼ਲ ਆਈ ਹੈ ਤੇ ਉੱਥੇ ਤੇ ਤੁਸੀਂ ਦਿੱਲੀ ਦੇ ਵਿੱਚ ਕੇਜਰੀਵਾਲ ਨੇ ਤੇ ਸਪੋਰਟ ਕੀਤਾ caa ਨੂੰ, ਹੁਣ ਇੱਥੇ ਦੱਸੋ, ਕਿਉਂਕਿ ਇੱਕ ਲੱਖ ਵੋਟ ਸੰਗਰੂਰ ਅਸੈਂਬਲੀ ਪਾਰਲੀਮੈਂਟ ਹਲਕੇ ਦੇ ਵਿੱਚ ਮੁਸਲਿਮ ਹੈ, ਮਲੇਰਕੋਟਲੇ ਸ਼ਹਿਰ ਦੇ ਵਿੱਚ ਤੇ ਅਮਰਗੜ੍ਹ ਹਾਂ ਅਸੈਂਬਲੀ ਹਲਕੇ ਦੇ ਵਿੱਚ। ਇਹ ਉਹਨੂੰ ਆਈ ਕਰ ਉਹਦੇ ਧਿਆਨ ਇਹਨਾਂ ਦਾ ਉਸ ਵੋਟ ਵੱਲ ਸੀ ਕਿ ਮੈਂ ਕਿਸੇ ਹਿਸਾਬ 'ਚ ਪੋਚਾ ਪੂਚਾ ਫੇਰ ਕੇ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਉਹਨਾਂ ਨੂੰ ਭਰਮਾਵਾਂ। ਅੱਛਾ, ਦੂਸਰੀ ਗੱਲ ਇਹਨਾਂ ਕਿਹਾ ਕਿ ਮੋਦੀ ਉੱਤੇ ਬੈਠਾ, ਸੱਤ ਰੇਲਵੇ ਸਟੇਸ਼ਨਸ ਦੀ ਇਨੈਗੋਰੇਸ਼ਨ ਹੋਣੀ, ਉਹ ਨਵੇਂ ਸਿਰੋਂ ਉਹ ਰੈਨੋਵੇਟ ਹੋਏ ਨੇ, ਤੇ ਸਾਨੂੰ ਪੁੱਛਿਆ ਹੀ ਨਹੀਂ, ਉੱਤੋਂ ਹੀ ਬਟਨ ਨੱਪਤੇ।
ਕਿਉਂਕਿ ਸਭ
ਤੇ ਮੈਂ ਪੁੱਛਿਆ ਤੁਸੀਂ ਮੋਦੀ ਦੀ ਗੱਲ ਕਰਦੇ ਹੋ, ਥੱਲੇ ਮੇਰੇ ਹਲਕੇ ਜਿਹੜੇ ਮੇਰੇ ਐਮਪੀ ਲੈਡ, ਜਦੋਂ ਮੈਂ ਐਮਪੀ ਸੀ, ਮੈਂ ਜਿਹੜੀਆਂ ਪ੍ਰਪੋਜ਼ਲਸ ਘੱਲੀਆਂ, ਪੈਸਾ ਆ ਰਿਹਾ, ਉਹ ਤੁਹਾਡਾ ਡਿਸਟ੍ਰਿਕਟ ਪਲੈਨਿੰਗ ਬੋਰਡ ਦਾ ਇੱਕ ਚੇਅਰਮੈਨ ਬਣਾਇਆ ਤੁਸੀਂ, ਜਿਹੜਾ ਹਾਰਿਆ, ਮੇਰੇ ਤੋਂ ਹਾਰਿਆ, ਤੀਜੇ ਨੰਬਰ ਤੇ ਰਿਹਾ, ਉਹਨੂੰ ਤੁਸੀਂ ਡਿਸਟ੍ਰਿਕਟ ਪਲੈਨਿੰਗ ਬੋਰਡ ਮੇਰੇ ਖਿਲਾਫ ਖੜਾ ਕਰਨ ਵਾਸਤੇ, ਬਿਲਡ ਕਰਨ ਵਾਸਤੇ ਦੇ ਦਿੱਤਾ। ਉਹ ਨੀਂਹ ਪੱਥਰ ਰੱਖ ਰਿਹਾ, ਤੇ ਤੁਹਾਡਾ ਤੇ ਮੋਦੀ 'ਚ ਫਰਕ ਕੀ ਹੈ ਜੀ?
ਬਾਜਵਾ ਸਾਹਿਬ, ਇਸ ਨੂੰ ਕਿਵੇਂ ਵੇਖਦੇ ਹੋ? ਅਸ਼ਵਨੀ ਸ਼ਰਮਾ ਨੇ ਇਤਰਾਜ਼ ਜਤਾਇਆ ਸੀ ਇਹਦੇ ਮੁੱਦੇ ਤੇ, ਭਾਵੇਂ ਸੀਐਮ ਮਾਨ ਦਾ ਬਿਆਨ ਹੋਵੇ ਜਾਂ ਤੁਹਾਡਾ ਬਿਆਨ ਹੋਵੇ, ਦੋਨਾਂ ਤੇ ਇਤਰਾਜ਼ ਜਤਾਇਆ।
ਚਲੋ ਤੁਸੀਂ ਗੱਲ ਨਹੀਂ ਸਮਝਦੇ, ਸ਼ਰਮਾ ਸਾਹਿਬ ਬੀਜੇਪੀ ਦੇ ਨੇ, ਉਹਨਾਂ ਨੇ ਆਬਵੀਅਸਲੀ ਆਪਣੀ ਪਾਰਟੀ ਨੂੰ ਸਪੋਰਟ ਕਰਨਾ, ਅਸੀਂ ਆਪਣੀ ਪਾਰਟੀ ਦੇ ਸਟੈਂਡ ਨੂੰ ਇੰਡੋਰਸ ਕਰਨਾ ਹੈ, ਕਿਉਂਕਿ ਜਿਹੜਾ ਇਹ ਸਿਟੀਜ਼ਨ ਅਮੈਂਡਮੈਂਟ ਬਿੱਲ ਆਇਆ, ਇਹ ਬੇਸਿਕਲੀ ਘੱਟ ਗਿਣਤੀਆਂ ਦੇ ਖਿਲਾਫ, ਮਿਨੋਰਿਟੀਜ਼ ਦੇ ਖਿਲਾਫ। ਇਹਦੇ ਵਿੱਚ ਕੋਸ਼ਿਸ਼ ਤੇ ਇਹਨਾਂ ਨੇ ਕੀਤੀ ਹੈ ਭਾਜਪਾ ਦੀ ਸਰਕਾਰ ਨੇ ਦੱਸਣ ਦੀ ਕਿ ਕੱਲੀ ਇਹ ਮੁਸਲਿਮ ਭਾਈਚਾਰੇ ਨੂੰ ਬਾਹਰ ਰੱਖਿਆ, ਬਾਕੀ ਅੰਦਰ ਰੱਖੇ ਨੇ, but basically it is against the interest of all minority, ਸਿੱਖਾਂ ਦੇ ਖਿਲਾਫ ਵੀ ਹੈ, ਕਿਉਂਕਿ ਜਿਹੜੇ ਇਸ ਐਕਟ ਦੀ ਪ੍ਰੋਵੀਜ਼ਨਸ ਨੇ ਉਹਦੇ ਵਿੱਚ ਆਨੰਦ ਮੈਰਿਜ ਐਕਟ ਜਿਹੜਾ ਸਿੱਖਾਂ ਦਾ, ਉਹ ਨਹੀਂ ਹੈ ਜੀ। ਤੋ ਸਿੱਖ ਜਿਹੜੇ ਮਿਨੋਰਟੀਜ਼ ਨੇ, ਭਾਵੇਂ ਕ੍ਰਿਸਚੀਅਨਸ ਨੇ, ਭਾਵੇਂ ਜੈਨ ਨੇ, ਭਾਵੇਂ ਇੱਥੋਂ ਦੇ ਬੋਧ ਨੇ, ਭਾਵੇਂ ਇੱਥੋਂ ਦੇ ਮੁਸਲਿਮਸ ਨੇ, ਭਾਵੇਂ ਇੱਥੋਂ ਦੇ ਪਾਰਸੀ ਨੇ, ਉਹਨਾਂ ਸਾਰਿਆਂ ਦੇ ਇੰਟਰਸਟ ਦੇ ਖਿਲਾਫ। ਤੋ ਅਸੀਂ ਇਸ ਗੱਲ ਕਾਰਨ ਇਹਨਾਂ ਦੀ ਇਹ ਜਿਹੜੀ ਨਵਾਂ ਲਿਆਇਆ ਇਹਨਾਂ ਦਾ ਹੈ, ਉਹਨੂੰ ਪੰਜਾਬੀਆਂ ਨੇ ਤੇ ਉਹਦੀ ਮੁਖਾਲਫਤ ਹੀ ਕੀਤੀ।
ਅੱਛਾ, ਹਰਿਆਣਾ ਦੇ ਵਿਚਕਾਰ ਸਿਆਸੀ ਭੂਚਾਲ ਨੂੰ ਕਿਵੇਂ ਵੇਖਦੇ? ਜੇਜੇਪੀ ਤੇ ਬੀਜੇਪੀ ਦਾ ਗਠਬੰਧਨ ਟੁੱਟ ਗਿਆ ਹੈ, ਹੁਣ ਕਹਿ ਰਹੇ ਅਸਤੀਫਾ ਦੇਣਗੇ, ਦੁਬਾਰਾ ਸਰਕਾਰ ਬਣੇਗੀ।
ਇਹ ਕੋਈ ਰਲ ਕੇ ਡਰਾਮਾ ਹੋਏਗਾ ਜੀ, ਇਹ ਰਲ ਕੇ ਡਰਾਮਾ ਹੋਏਗਾ। ਮੈਨੂੰ ਇਹ ਲੱਗਦਾ ਇਹ ਜਾਣਬੁੱਝ ਕੇ ਨਾ ਪੰਜ ਸਾਲ ਤੇ ਲੁੱਟ ਖਸੁੱਟ ਇਹਨਾਂ ਨੇ ਇਕੱਠਿਆਂ ਨੇ ਕੀਤੀ। ਹੁਣ ਜੋ ਤੋਂ ਮਹੀਨਾ ਡੇਢ ਰਹਿ ਗਿਆ, ਮੈਨੂੰ ਇਹ ਲੱਗਦਾ ਕਿ ਖੱਟੜ ਸਾਹਿਬ ਦਾ ਤੇ ਬੀਜੇਪੀ ਦਾ ਪ੍ਰੋਗਰਾਮ ਹੈ ਕਿ ਇਲੈਕਸ਼ਨ ਅਸੀਂ ਹਰਿਆਣੇ ਦੀਆਂ ਪਾਰਲੀਮੈਂਟ ਦੇ ਨਾਲ ਹੀ ਕਰਾ ਦਈਏ, ਕਿਉਂਕਿ ਪੰਜ ਛੇ ਮਹੀਨਿਆਂ ਬਾਅਦ ਹਰਿਆਣੇ ਦੀ ਇਲੈਕਸ਼ਨ ਹੁੰਦੀ ਹੈ। ਤੋ ਇਹ ਇੱਕ ਡਰਾਮਾ ਰਚਾਇਆ ਜਾ ਰਿਹਾ ਜੀ। ਬੇਸਿਕਲੀ ਇਹ ਸੋਚ ਸਮਝ ਕੇ ਚੌਟਾਲਾ, ਜਿਹੜੇ ਦੁਸ਼ਯੰਤ ਚੌਟਾਲਾ ਨੇ ਤੇ ਖੱਟੜ ਸਾਹਿਬ ਨੇ ਤੇ ਬੀਜੇਪੀ ਹੈ, ਇਹ ਆਲਰੇਡੀ ਪਾਰਟਨਰਸ ਹਨ ਜੀ। ਇਹ ਸੋਚ ਸਮਝ ਕੇ ਇਹਨਾਂ ਨੇ ਡਰਾਮਾ ਰਚਾਇਆ। ਇਹਨਾਂ ਦੀ ਮੇਰੀ ਖਿਆਲ ਕੋਸ਼ਿਸ਼ ਇਹ ਹੈ, ਉਹਨਾਂ ਉਹਨਾਂ ਦੀ ਕੈਲਕੂਲੇਸ਼ਨ ਹੈ ਕਿ ਸ਼ਾਇਦ ਮੋਦੀ ਦੇ ਨਾਂ ਤੇ ਜੇ ਸਟੇਟ ਦੀਆਂ ਇਲੈਕਸ਼ਨਸ ਪਾਰਲੀਮੈਂਟ ਦੇ ਨਾਲ ਹੋ ਜਾਣ ਤੇ ਸਾਨੂੰ ਸ਼ਾਇਦ ਲਾਭ ਹੋ ਜਾਏ, ਕਿਉਂਕਿ ਇਕੱਲਿਆਂ ਫਿਰ ਇਹਨਾਂ ਨੂੰ ਇਹ ਜਾਪਦਾ ਸੀ ਕਿ ਐਤਕੀ ਮਾਹੌਲ ਉੱਥੇ ਹਰਿਆਣੇ ਵਿੱਚ ਐਂਟੀ ਬੀਜੇਪੀ ਤੇ ਐਂਟੀ ਦੁਸ਼ਯੰਤ ਚੌਟਾਲਾ ਮਾਹੌਲ ਹੈ।
ਅੱਛਾ, ਕਿਉਂਕਿ ਅੱਛਾ, ਇਸ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਲੋਕ ਸਭਾ ਇਲੈਕਸ਼ਨ ਤੋਂ ਜਮਾਂ ਹੀ ਬਿਲਕੁਲ ਥੋੜੇ ਸਮੇਂ ਪਹਿਲੇ ਹੀ ਚੋਣ ਜਾਬਤਾ ਕਿਸੇ ਵੀ ਵਕਤ ਲੱਗ ਸਕਦੀ ਹੈ, ਅਠਾਰਾਂ ਤੱਕ ਸ਼ਾਇਦ ਡੇਟ ਆ ਸਕਦੀ ਹੈ। ਉਸ ਤੋਂ ਪਹਿਲੇ ਅਗਰ ਹਰਿਆਣਾ ਦੇ ਵਿਚਕਾਰ ਅਜਿਹਾ ਸਿਆਸੀ ਭੂਚਾਲ ਲੱਗਦਾ, ਤੁਹਾਨੂੰ ਲੱਗਦਾ ਕੋਈ ਫਾਇਦਾ ਜਾਂ ਨੁਕਸਾਨ ਹੋ ਸਕਦਾ?
ਮੈਡਮ, ਤੁਹਾਨੂੰ ਮੈਂ ਦੱਸਿਆ, ਟੋਟਲ ਡਰਾਮਾ ਹੈ ਜੀ ਇਹ, ਟੋਟਲੀ ਅਸੈਂਬਲੀ ਇਲੈਕਸ਼ਨ। ਮੇਰਾ ਅੰਦਾਜ਼ਾ ਐਜ਼ ਅ ਸਿਆਸੀ ਸਿਆਸਤ 'ਚ ਲੰਬਾ ਅਰਸਾ ਹੋਣ ਕਾਰਨ ਮੈਨੂੰ ਇਹ ਤਜਰਬੇ ਮੁਤਾਬਕ ਇਹ ਲੱਗਦਾ ਕਿ ਚਾਹੁੰਦੇ ਕਿ ਪਾਰਲੀਮੈਂਟ ਇਲੈਕਸ਼ਨਸ ਦੇ ਨਾਲ ਹੀ ਹਰਿਆਣਾ ਦਾ ਕਰਾ ਦਈਏ। ਤੋ this what I feel, ਇਹੀ ਨਿਕਲੇਗਾ ਵਿੱਚੋਂ ਜੀ। ਹਾਂਜੀ ਹਾਂਜੀ।
ਤਾਂ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਹੈ ਕਿ C A A ਨੂੰ ਲੈ ਕੇ ਜਿੱਥੇ ਦਿੱਲੀ ਦੇ ਵਿਚਕਾਰ ਕੇਜਰੀਵਾਲ ਸਰਕਾਰ ਨੇ ਹਾਮੀ ਭਰੀ ਹੈ, ਤਾਂ ਉੱਥੇ ਹੀ ਪੰਜਾਬ ਦੇ ਵਿਚਕਾਰ ਜੇ ਹੈ ਸੀਐਮ ਮਾਨ ਨੇ ਇਸ ਦਾ ਵਿਰੋਧ ਜਤਾਇਆ ਹੈ। ਲੇਕਿਨ ਦੂਜੇ ਹੀ ਪਾਸੇ ਸਭ ਤੋਂ ਵੱਡੀ ਗੱਲ ਹੈ ਕਿ ਹਰਿਆਣਾ ਦੇ ਸਿਆਸੀ ਭੂਚਾਲ ਨੂੰ ਬਿਲਕੁਲ ਡਰਾਮਾ ਕਰਾਰ ਦਿੱਤਾ ਹੈ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਰਵਾਲ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।